ਸ਼ੇਰ ਸਿੰਘ ਘੁਬਾਇਆ ਜਿੰਦਾਬਾਦ! ਸ਼ੇਰ ਸਿੰਘ ਘੁਬਾਇਆ ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਨਹੀਂ, ਇਹ ਨਹੀਂ ਹੁੰਦਾ। ਝੰਡਾ ਵੀ ਪਿਆ ਜੋਸ਼ ਨਾਲ।
ਬਣਾਇਆ। ਕਾਂਗਰਸ ਇਹੋ ਜਿਹੀ ਪਾਰਟੀ ਹੈ ਜੋ ਗਰੀਬ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਨੂੰ, ਛੋਟੇ ਵਪਾਰੀਆਂ ਨੂੰ ਨਾਲ ਲੈ ਕੇ ਚੱਲਦੀ, ਕਿਉਂਕਿ ਜਦੋਂ ਸਾਰੇ ਵਰਗ ਦੀ ਤਰੱਕੀ ਹੋਊ ਤਾਂ ਦੇਸ਼ ਦੀ ਤਰੱਕੀ ਹੋਊ।
ਲੋਕ ਸਭਾ ਦੀ ਚੋਣਾਂ ਕਾਂਗਰਸ ਪਾਰਟੀ ਵੱਲੋਂ ਪੰਜ ਗਰੰਟੀਆਂ ਦੇ ਨਾਲ ਰੱਖਿਆ ਜਾ ਰਿਹਾ ਹੈ ਲੋਕਾਂ ਦੇ ਵਿੱਚ। ਕੀ ਜਿਹੜੇ ਮੌਜੂਦਾ ਜਿਹੜੇ ਹਲਕੇ ਦੇ ਹਾਲਾਤ ਨੇ ਜਾਂ ਉੱਥੋਂ ਦੀ ਕੋਈ ਮੰਗ ਹੈ, ਉਹਨਾਂ ਨੂੰ ਵੀ ਅਹਿਮੀਅਤ ਦਿੱਤੀ ਜਾਵੇਗੀ?
ਬਿਲਕੁਲ, ਬਿਲਕੁਲ ਦਿੱਤੀ ਜਾਵੇਗੀ। ਇਹ ਜਿਹੜੀ ਪੰਜ ਕਾਂਗਰਸ ਪਾਰਟੀ ਗਾਰੰਟੀ ਦੇ ਰਹੀ ਹੈ, ਇਸ ਤੋਂ ਬਿਨਾਂ ਵੀ ਹੋਰ ਵੀ ਸਥਾਨੀ ਜਿਹੜੇ ਮੁੱਦੇ ਹੁੰਦੇ ਆ। ਘੁਬਾਵਾ ਸਾਹਿਬ ਬੜੇ ਪੁਰਾਣੇ ਲੀਡਰ ਹੈ, ਜ਼ਮੀਨ ਨਾਲ ਜੁੜੇ ਹੋਏ ਆ, ਉਹਨਾਂ ਨੂੰ ਹਰ ਇੱਥੋਂ ਦੀ ਸਮੱਸਿਆਵਾਂ ਬਾਰੇ ਪਤਾ ਹੈ। ਉਹਨਾਂ ਨੇ ਪਹਿਲਾਂ ਵੀ ਇਲਾਕੇ ਦਾ ਕੰਮ ਕਰਾਇਆ, ਪੰਜਾਬ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਤਾਂ ਨਿਸ਼ਚਿਤ ਤੌਰ ਤੇ ਜੋ ਘੁਬਾਵਾ ਸਾਹਿਬ ਨੂੰ ਇਸ ਸਾਰੇ ਜੋ ਸਮੱਸਿਆ ਹੈ, ਉਹਨਾਂ ਦਾ ਹੱਲ ਕਰਾਇਆ ਜਾਏਗਾ।
ਤੁਹਾਨੂੰ ਪਾਰਟੀ ਨੇ Fazilka 'ਚ ਆਬਜ਼ਰਵਰ ਲਾ ਕੇ ਭੇਜਿਆ, ਤੁਹਾਨੂੰ ਕੀ ਲੱਗਦਾ ਸਰਦਾਰ ਸ਼ੇਰ ਸਿੰਘ ਘੁਬਾਇਆ ਤੇ ਕਿਹੜੀ ਪਰਫਾਰਮੈਂਸ ਕਰ ਸਕਣਗੇ? ਤੁਸੀਂ ਲੋਕਾਂ ਨੂੰ ਮਿਲ ਰਹੇ ਹੋ, ਕੀ ਲੱਗਦਾ ਤੁਹਾਨੂੰ?
ਰਿਕਾਰਡ ਤੋੜ ਵੋਟ ਨਾਲ ਜਿੱਤਣਗੇ।
ਮੁੱਦੇ ਕੀ ਰਹਿਣਗੇ?
ਮੁੱਦੇ ਜੋ ਬੀਜੇਪੀ ਨੇ ਬੜੇ ਬੜੇ, ਹਰ ਪਾਰਟੀਆਂ ਆਉਂਦੀਆਂ ਚੁਣਾਵਾਂ ਦੇ ਵਿੱਚ, ਚੁਣਾਵ ਲੜਨ ਦਾ ਅਧਿਕਾਰ ਸਭ ਨੂੰ। ਮਾਨਨੀਯ ਮੋਦੀ ਜੀ ਪਿਛਲੇ 10 ਸਾਲਾਂ ਤੋਂ, ਜਦੋਂ ਪਹਿਲਾਂ ਆਏ ਸੀਗੇ, ਹਰ ਪਾਰਟੀਆਂ ਆਪਣੀ ਘੋਸ਼ਣਾ ਪੱਤਰ ਲੈ ਕੇ ਆਉਂਦੀਆਂ, ਵਾਅਦੇ ਕਰਦੀਆਂ, ਲੇਕਿਨ ਮਾਨਨੀਯ ਮੋਦੀ ਜੀ ਨੇ ਇੱਕ ਵੀ ਵਾਅਦਾ ਡਿਲੀਵਰ ਨਹੀਂ ਕੀਤਾ। ਲੋਕ ਉਹਨਾਂ ਦੇ ਵਾਅਦਿਆਂ ਤੋਂ, ਉਹਨਾਂ ਦੇ ਜੁਮਲਿਆਂ ਤੋਂ ਲੋਕ ਤੰਗ ਆ ਚੁੱਕੇ ਹੈ। ਕਾਂਗਰਸ ਪਾਰਟੀ ਨੇ ਇਸ ਦੇਸ਼ ਦੇ ਵਾਸਤੇ ਬਲੀਦਾਨ ਦਿੱਤਾ ਹੈ, ਲੋਕਾਂ ਨੂੰ ਕੰਮ ਕਰਕੇ ਦਿਖਾਇਆ ਤੇ ਲੋਕਾਂ ਦੀ ਆਸਥਾ ਔਰ ਵਿਸ਼ਵਾਸ ਕਾਂਗਰਸ ਪਾਰਟੀ ਦਾ।
ਪ੍ਰਧਾਨ ਜੀ, ਜਿਵੇਂ ਆਬਜ਼ਰਵਰ ਸਾਹਿਬ ਨੇ ਦੱਸਿਆ ਵੀ ਆਸਥਾ ਤੇ ਵਿਸ਼ਵਾਸ ਦਾ ਨਾਮ ਕਾਂਗਰਸ ਹੈ, ਤੁਹਾਨੂੰ ਕੀ ਲੱਗਦਾ ਵੀ 25 ਦੇ 25, ਜੇਕਰ Fazilka ਸ਼ਹਿਰ ਦੀ ਗੱਲ ਕੀਤੀ ਜਾਏ, 25 ਵਾਰਡ ਨੇ, ਇਸ ਵਾਰਡਾਂ ਚੋਂ ਕਿਵੇਂ ਪਰਫਾਰਮੈਂਸ ਰਹੇਗੀ, ਲੋਕ ਕਿਵੇਂ ਵੋਟ ਪਾਉਣਗੇ?
ਤੁਸੀਂ ਦੇਖ ਰਹੇ ਹੋ, ਮੇਰੇ ਸਾਰੇ ਕਾਉਂਸਲਰ ਸਾਥੀ, ਬਲਾਕ ਕਾਂਗਰਸ, ਅਸੀਂ ਦਿਨ ਦੇ ਵਿੱਚ ਦੋ ਟਾਈਮ, ਸਵੇਰ ਔਰ ਸ਼ਾਮ, ਜਿਸ ਤਰੀਕੇ ਦੇ ਨਾਲ ਹਰ ਵਾਰਡ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਅਸੀਂ ਜਾ ਰਹੇ ਹਾਂ। ਅਸੀਂ ਇਹ ਨਹੀਂ ਵੇਟ ਕਰ ਰਹੇ ਕਿ ਸਾਡੇ ਲੀਡਰ ਸਾਹਿਬ ਘੁਬਾਇਆ ਸਾਹਿਬ ਆਣਗੇ ਤਾਂ ਅਸੀਂ ਚੱਲਣਾ ਹੈ। ਹਰ ਵਰਕਰ ਘੁਬਾਇਆ ਸਾਹਿਬ ਬਣ ਕੇ ਗਲੀ ਗਲੀ, ਕੂਚੇ ਕੂਚੇ, ਨੁੱਕੜ ਮੀਟਿੰਗਾਂ ਕਰ ਰਿਹਾ ਹੈ ਔਰ ਜਿਸ ਤਰੀਕੇ ਦੇ ਨਾਲ ਲੋਕਾਂ ਦਾ ਸਾਨੂੰ ਸਮਰਥਨ, ਲੋਕਾਂ ਦੀ ਸਪੋਰਟ ਮਿਲ ਰਹੀ ਹੈ, ਲੋਕਾਂ ਦੇ ਵਿੱਚ ਜਜ਼ਬਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ, ਉੱਥੋਂ ਅਸੀਂ ਪੂਰੀ ਤਰ੍ਹਾਂ ਆਸ਼ਵਸਤ ਹਾਂ ਕਿ ਇਸ ਵਾਰ ਅਸੀਂ ਸ਼ਹਿਰ Fazilka ਦੇ ਵਿੱਚ ਵੀ ਬਹੁਤ ਜ਼ਿਆਦਾ ਅੱਛੀ ਪਰਫਾਰਮੈਂਸ ਦਿਖਾਵਾਂਗੇ।
ਜਿਵੇਂ ਤੁਸੀਂ ਕਹਿ ਰਹੇ ਹੋ ਅੱਛੀ ਪਰਫਾਰਮੈਂਸ, ਤੁਹਾਡਾ ਜਿਹੜਾ ਸੰਗਠਨ ਹੈ, ਬਲਾਕ ਕਾਂਗਰਸ ਕਮੇਟੀ ਹੈ, ਉਹਨਾਂ ਦੀ ਟੀਮ ਹੈ, ਉਹ ਕਿਸ ਤਰ੍ਹਾਂ ਕੰਮ ਕਰ ਰਹੀ ਹੈ? ਕਿ ਉਹ ਤੁਹਾਡੇ ਨਾਲ ਚੱਲ ਰਹੀ ਹੈ ਜਾਂ ਕਿਵੇਂ?
ਦੇਖੋ, ਬਲਾਕ ਕਾਂਗਰਸ ਕਮੇਟੀ ਔਰ ਸਾਰੇ ਕੌਂਸਲਰ ਸਾਹਿਬਾਨ ਇੱਕ ਆਪਸ ਵਿੱਚ ਕੋਆਰਡੀਨੇਸ਼ਨ ਬਣਾ ਕੇ ਬੜੀਆ ਵਧੀਆ ਤਰੀਕੇ ਦੇ ਨਾਲ ਦਫ਼ਤਰ ਦੇ ਵਿੱਚ ਸਾਨੂੰ ਪ੍ਰੋਗਰਾਮ ਮਿਲਦਾ ਹੈ, ਅਸੀਂ ਉਸ ਦੇ ਮੁਤਾਬਕ ਜਾ ਕੇ ਸ਼ਾਮ ਨੂੰ ਉਹਨੂੰ ਇੰਪਲੀਮੈਂਟ ਕਰਦੇ ਹਾਂ।
Fazilka ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
Fazilka ਵਾਸੀਆਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹਨਾ ਕਿ ਇਹ ਸਮਾਂ ਆ ਗਿਆ ਮੋਦੀ ਸਾਹਿਬ ਦੇ ਜੁਮਲਿਆਂ ਤੋਂ ਛੁਟਕਾਰਾ ਪਾਉਣ ਦਾ।
ਸਮਾਂ ਆ ਗਿਆ ਜਦੋਂ 1200 ਰੁਪਏ ਸਿਲੰਡਰ ਤੋਂ ਛੁਟਕਾਰਾ ਪਾ ਕੇ ਵਾਪਸ ਅਸੀਂ 450, 500 ਰੁਪਏ ਤੇ ਸਿਲੰਡਰ ਲੈ ਕੇ ਆਈਏ। ਸਮਾਂ ਆ ਗਿਆ ਜਦੋਂ 100 ਰੁਪਏ ਡੀਜ਼ਲ ਪੈਟਰੋਲ ਤੋਂ ਛੁਟਕਾਰਾ ਪਾ ਕੇ ਵਾਪਸ 60, 65 ਰੁਪਏ ਤੇ ਆਈਏ ਔਰ ਸਿਰਫ ਔਰ ਸਿਰਫ ਜਿਹੜਾ ਹੈ ਇੰਡੀਆ ਗਠਬੰਧਨ ਦੀ ਸਰਕਾਰ ਦੇ ਵਿੱਚ ਹੀ ਮੁਮਕਿਨ ਹੈ। ਔਰ ਰਾਹੁਲ ਗਾਂਧੀ ਜੀ ਜਿਹੜਾ ਹੈ, ਲੋਕਾਂ ਦੀ ਜਿਹੜੀ ਵਿਸ਼ਵਾਸ ਹੈ, ਲੋਕਾਂ ਦੀ ਜਿਹੜੀ ਉਮੀਦ ਹੈ, ਉਹ ਰਾਹੁਲ ਗਾਂਧੀ ਜੀ ਦੇ ਵਿੱਚ ਅੱਜ ਨਜ਼ਰ ਆ ਰਹੀ ਹੈ। ਔਰ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਕਾਂਗਰਸ ਹੈ, ਆਉਣ ਵਾਲਾ ਸਮਾਂ ਇੰਡੀਆ ਗਠਬੰਧਨ ਦਾ ਹੈ। ਕਾਂਗਰਸ
ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!